ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ PB12 UPDATE। ਇਹ ਅੱਜ ਇੱਕ ਨਵੀਂ ਵੀਡੀਓ ਜਿਹੜੀ ਹੈ ਕਿ ਤੁਹਾਡੇ ਸਾਹਮਣੇ ਮੈਂ ਲੈ ਕੇ ਆ ਰਿਹਾ, ਕਿਉਂਕਿ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਹੈ, ਜਦੋਂ ਵੀ ਉਹਨਾਂ ਦਾ ਧਿਆਨ ਜਾਂਦਾ ਹੈ ਤੁਸੀਂ ਬੈਲਟ ਨਹੀਂ ਲਗਾਈ ਹੋਵੇ, ਤਾਂ ਉਹ ਤੁਹਾਡੇ ਉੱਤੇ ਇੱਕ ਝਪਟ ਮਾਰਦੇ ਨੇ ਤੇ ਚਲਾਨ ਜਿਹੜੇ ਹੈਗੇ ਮੋਟੇ-ਮੋਟੇ ਕੱਟ ਰਹੇ ਨੇ। ਖਾਸ ਕਰਕੇ ਇੱਕ ਤੋਂ ਦੋ ਜਾਂ ਤਿੰਨ ਬੰਦੇ ਕਿਤੇ ਮੋਟਰਸਾਈਕਲ ਤੇ ਬੈਠੇ ਹੋਣ, ਉਹਨਾਂ ਨੂੰ ਲੰਘਣ ਹੀ ਨਹੀਂ ਦੇਣਾ। ਤੇ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਆ, ਛੇ ਛੇ, ਪੰਜ ਪੰਜ, ਛੇ ਬੈਠੇ ਹੁੰਦੇ ਇੱਕੋ ਹੀ ਮੋਟਰਸਾਈਕਲ ਤੇ ਸਵੇਰੇ ਸਵੇਰੇ ਅੰਦਰ, ਆਮ ਗੱਲਾਂ ਏ। ਤੇ ਉਹਨਾਂ ਨੂੰ ਸਾਡੀ ਪੰਜਾਬ ਪੁਲਿਸ ਦੇਖਦੀ ਨਹੀਂ ਹੈ। ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹ ਸਾਡੇ ਪੰਜਾਬੀਆਂ ਉੱਤੇ ਹੀ ਥੋਪੀਆਂ ਜਾਂਦੀਆਂ ਹੈ। ਪਰ ਓਵਰਲੋਡ ਜਿਹੜੀ ਟਰਾਲੀਆਂ ਜਾਂਦੀਆਂ ਨੇ ਸਵੇਰੇ ਸਵੇਰੇ, ਇਹ ਤੁਸੀਂ ਵੇਖ ਸਕਦੇ ਹੋ ਕਿ ਅਹਿਮਦਪੁਰ ਦੇ ਲਾਗੇ ਗੱਡੀ, ਟਰਾਲੀ ਜਿਹੜੀ ਹੈਗੀ ਉਹ ਨਿਕਲਦੀ ਹੈ ਤੇ ਉਹਦੇ ਰੱਸਾ ਢਿੱਲਾ ਹੋਣ ਕਰਕੇ ਇਹ ਜਿਹੜੀਆਂ ਗੱਠਾਂ ਏ ਪਰਾਲੀ ਦੀਆਂ, ਇਹ ਗਿਰ ਜਾਂਦੀਆਂ ਏ। ਪਰ ਸਾਡੇ ਅੰਦਰ ਦਇਆ ਧਰਮ ਜਿਹੜਾ ਇੱਥੇ ਤੱਕ ਮਰ ਚੁੱਕਿਆ ਏ, ਉਹ ਸਰਦਾਰ ਬੰਦੇ ਨੂੰ ਰਹਿਮ ਆਇਆ ਏ, ਗੱਡੀ ਖੜ੍ਹਾ ਕੇ, ਆਪਣੀ ਘਰਵਾਲੀ ਨਾਲ ਸੀ ਉਹਨਾਂ ਦੇ। ਤੇ ਇਹ ਇਕੱਲੇ ਲੰਗਰ ਲਾਉਣ ਵਾਸਤੇ ਸਰਦਾਰ ਅੱਗੇ ਨਹੀਂ ਹੈ, ਇਕੱਲੇ ਲੜਨ ਵਾਸਤੇ ਹੀ ਸਰਦਾਰ ਅੱਗੇ ਨਹੀਂ ਹੈ, ਇਕੱਲੇ ਮਿੱਠੀਆਂ ਛਬੀਲਾਂ ਲਾਉਣ ਵਾਸਤੇ ਅੱਗੇ ਨਹੀਂ ਹੈ। ਜਦੋਂ ਵੀ ਕਿਤੇ ਕਿਸੇ ਨੂੰ ਭੀੜ ਪੈਂਦੀ, ਦੇਖੋ ਤੁਸੀਂ ਵੇਖ ਸਕਦੇ ਹੋ ਗੱਡੀਆਂ ਜਿਹੜੀਆਂ ਹੈਗੀਆਂ ਏ, ਉਹ ਲਗਾਤਾਰ ਆ ਰਹੀਆਂ ਏ, ਪਰ ਕਿਸੇ ਦੇ ਵਿੱਚ ਵੀ ਇਹ ਗੱਲ ਨਹੀਂ ਆਉਂਦੀ ਕਿ ਉਹਦੀ ਮਦਦ ਕਰਵਾ ਕੇ ਉਹਨੂੰ ਸਾਈਡ ਕਰ ਦਿੱਤਾ ਜਾਵੇ। ਉਹ ਮਦਦ ਕਰਨੀ ਇੱਕ ਸਾਈਡ, ਪਰ ਕਿਸੇ ਦੀ ਇਹ ਵੀ ਹਿੰਮਤ ਨਹੀਂ ਹੋਈ ਕਿ ਉਹਦੇ ਰੋਕ ਕੇ ਕਮ ਸੇ ਕਮ ਉਸ ਦੇ ਸਰਦਾਰ ਦੀ ਜਿਹੜੀ ਹੈਗੀ ਮਦਦ ਤਾਂ ਕੀਤੀ ਜਾਵੇ। ਅਸੀਂ ਇੱਕ ਦੂਜੇ ਦੀਆਂ ਟੰਗਾਂ ਖਿੱਚਣ ਪਰ ਲੱਗੇ ਰਹਿੰਦੇ ਹਾਂ ਤੇ ਸਿਰਫ ਲੀਡਰਾਂ ਦਾ ਕਿਆ ਕੰਮ ਆ, ਉਹਨਾਂ ਨੇ ਰਾਜ ਕਰਨਾ ਹੈ, ਕਿਸੇ ਵੀ ਤਰ੍ਹਾਂ ਕਰੇ। ਤਾਂ ਆਪਣੇ ਕਮੈਂਟਾਂ ਵਿੱਚ ਦੱਸੋ ਇਹ ਗੱਲ ਕਿਹੋ ਜਿਹੀ ਲੱਗੀ ਤੁਹਾਨੂੰ। ਔਰ ਕਿਸੇ ਨੇ ਵੀ ਉਹਨੂੰ ਰਸਤਾ ਤੱਕ ਦੇਣ ਦੀ ਯਾਨੀ ਕਿ ਹਿਮਾਇਤ ਤੱਕ ਨਹੀਂ ਕੀਤੀ ਵੀ ਤੁਸੀਂ 5 ਮਿੰਟ, 2 ਮਿੰਟ ਗੱਡੀ ਤਾਂ ਰੋਕ ਲਓ ਕਮ ਸੇ ਕਮ ਉਹਨੂੰ, ਉਹ ਤੁਹਾਡੇ ਲਈ ਸੜਕਾਂ ਦੇ ਉੱਪਰ ਇਹ ਸਮਾਨ ਚੱਕ ਕੇ ਸਾਈਡ ਕਰ ਰਿਹਾ ਹੈ, ਉਹਨੂੰ ਟਾਈਮ ਤਾਂ ਦਿਓ ਯਾਰ। ਇੱਥੇ ਤੱਕ ਵੀ ਹੈ ਕਿ ਟਾਈਮ ਵੀ ਉਹਨੂੰ ਚੱਕਣ ਦਾ ਨਹੀਂ ਦੇ ਰਹੇ। ਤੁਸੀਂ ਨਹੀਂ ਮਦਦ ਕਰਵਾਉਣੀ ਕੋਈ ਗੱਲ ਨਹੀਂ, ਪਰ ਕਮ ਸੇ ਕਮ ਗੱਡੀ ਰੋਕ, 2 ਮਿੰਟ ਗੱਡੀ ਰੋਕੋ, ਤੁਹਾਡੇ ਲਈ ਸੜਕ ਦੀ ਸਫਾਈ ਕਰ ਰਿਹਾ ਹੈ। ਕਮੈਂਟ ਜ਼ਰੂਰ ਕਰਕੇ ਦੱਸਣਾ ਹੈ। ਓਕੇ, thank you, ਜੈ ਮਾਤਾ।